ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਤੇ ਕਿਸਾਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਹੈ ਜੀ, ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਧ ਰਕਬੇ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਹੋਈ ਹੈ, ਉਹ ਕਣਕ ਹੈਗੀ ਹੈ ਜੀ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ। ਕਣਕ ਨੂੰ ਆਪਾਂ ਹੁਣ ਇਹ ਦੋਵਾਂ ਕਿਸਮਾਂ ਨੂੰ ਆਪਾਂ ਪਾਣੀ, ਪਹਿਲਾ ਪਾਣੀ ਆਪਾਂ ਕਦੋਂ ਲਾਉਣਾ ਏ, ਸਹੀ ਸਮਾਂ ਕੀ ਹੈ, ਪਹਿਲਾ ਪਾਣੀ ਆਪਾਂ ਬਾਈ ਦਿਨਾਂ 'ਤੇ ਲਾਈਏ ਜਾਂ ਫਿਰ ਪੱਚੀ ਦਿਨਾਂ 'ਤੇ ਲਾਈਏ ਜਾਂ ਫਿਰ ਇੱਕ ਮਹੀਨੇ ਤੱਕ ਆਪਾਂ ਕੋਰ ਕਣਕ ਨੂੰ ਰੱਖੀਏ, ਸਹੀ ਸਮਾਂ ਕੀ ਹੈ। ਜੇ ਆਪਾਂ ਕਣਕ ਤੋਂ ਰਿਕਾਰਡ ਤੋੜ ਆਪਾਂ ਝਾੜ ਲੈਣਾ ਹੈ, ਜਿਵੇਂ ਪਿਛਲੇ ਸਾਲਾਂ ਦੇ ਵਿੱਚ ਕਣਕ ਨੇ ਬੰਪਰ ਝਾੜ ਦਿੱਤੇ ਨੇ, ਤਾਂ ਆਪਾਂ ਨੂੰ ਇੱਕ ਇੱਕ ਗੱਲ ਦਾ ਧਿਆਨ ਰੱਖਣਾ ਪਵੇਗਾ, ਸਹੀ ਤਰੀਕਾ ਆਪਾਂ ਨੂੰ ਵਰਤਣਾ ਪਵੇਗਾ, ਫਿਰ ਆਪਾਂ ਜਾ ਕੇ ਜਿਹੜਾ ਕਣਕ ਤੋਂ ਬੰਪਰ ਝਾੜ ਆਪਾਂ ਲੈ ਸਕਦੇ ਹਾਂ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਆਪਣੇ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਭਰਾ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਹਾਂਜੀ ਜ਼ਿਮੀਂਦਾਰ ਭਰਾਵੋ, ਹੁਣ ਪਹਿਲੇ ਪਾਣੀ ਦੀ ਗੱਲ ਐਵੇਂ ਹੈ ਵੀ ਹਰ ਇੱਕ ਕਿਸਾਨ ਭਰਾ ਦੇ ਆਪਣੇ ਆਪਣੇ ਤਜਰਬੇ ਨੇ, ਕਿਉਂਕਿ ਪਾਣੀ ਪਹਿਲਾ ਪਾਣੀ ਲਾਉਣ ਸਮੇਂ ਕੋਈ ਵੀ ਇੱਕ ਤਰ੍ਹਾਂ ਦਾ ਆਪਣਾ ਤਜਰਬਾ ਨਹੀਂ ਗਾ। ਕੋਈ ਕਿਸਾਨ ਭਰਾ ਜਿਹੜਾ ਕਣਕ ਨੂੰ ਛੇਤੀ ਪਾਣੀ ਲਾ ਦਿੰਦੇ ਨੇ, ਕਈ ਜ਼ਿਮੀਂਦਾਰ ਭਰਾ ਲੇਟ ਪਾਣੀ ਲਾਉਂਦੇ ਨੇ, ਪਰ ਸਹੀ ਤਰੀਕਾ ਅੱਜ ਆਪਾਂ ਤੁਹਾਨੂੰ ਦੱਸਣਾ ਏ। ਪਹਿਲਾਂ ਤਾਂ ਮੰਨ ਕੇ ਚੱਲੋ ਜੇ ਤੁਸੀਂ ਇੱਕ ਜਿਹੜੀ ਹੁਣ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ ਆਪਾਂ ਬੀਜਣ ਤੋਂ ਬਹੱਤਰ ਘੰਟੇ ਦੇ ਵਿੱਚ ਆਪਾਂ ਸਪਰੇਅ ਕਰਦੇ ਹਾਂ, ਉਹ ਕਣਕ ਨੂੰ ਆਪਾਂ ਪਾਣੀ ਛੇਤੀ ਤੋਂ ਛੇਤੀ ਆਪਾਂ ਨੂੰ ਦੇਣਾ ਪੈਂਦਾ ਹੈ, ਪਰ ਉਹ ਪਾਣੀ ਆਪਾਂ ਸਹੀ ਉਹਦਾ ਸਮਾਂ ਕੀ ਹੈ, ਕਿਉਂਕਿ ਵਿੱਚ ਕਈ ਜ਼ਿਮੀਂਦਾਰ ਭਰਾ ਕੀ ਨੇ ਸੋਲਾਂ ਦਿਨ ਦੀ ਕਣਕ ਨੂੰ ਪਾਣੀ ਸ਼ੁਰੂ ਕਰ ਦਿੰਦੇ ਨੇ ਜਾਂ ਫਿਰ ਅਠਾਰਾਂ ਦਿਨ ਦੀ ਕਣਕ ਨੂੰ। ਉਹਦਾ ਸਹੀ ਸਮਾਂ ਤੁਸੀਂ ਜੇ ਤੁਸੀਂ ਵੀ ਸਪਰੇਅ ਕੀਤੀ ਹੈ, ਤੁਸੀਂ ਹੁਣ ਕਣਕ ਨੂੰ ਪਾਣੀ ਦੇਣਾ ਚਾਹੁੰਦੇ ਹੋ, ਤੁਹਾਡੇ ਤਿੰਨ ਸੌ ਸਤਾਈ ਵੈਰਾਈਟੀ ਹੈ ਜਾਂ ਫਿਰ ਅੱਠ ਸੌ ਛੱਬੀ ਹੈ, ਤੁਸੀਂ ਜਿਹੜਾ ਕਣਕ ਨੂੰ ਪਹਿਲਾ ਪਾਣੀ ਹੈ ਤੁਸੀਂ ਚੌਵੀ ਦਿਨਾਂ 'ਤੇ ਜ਼ਰੂਰ ਲੈ ਕੇ ਜਾਣਾ, ਮਤਲਬ ਬਾਈ ਦਿਨ ਤੋਂ ਬਾਅਦ ਬਾਅਦ ਤੁਸੀਂ ਕਣਕ ਨੂੰ ਜਿਹੜਾ ਪਹਿਲਾ ਪਾਣੀ ਤੁਸੀਂ ਦੇਣਾ ਹੈ। ਕਾਹਲੀ ਨਹੀਂ ਕਰਨੀ। ਤੁਹ ਜੇ ਤੁਸੀਂ ਸਪਰੇਅ ਵੀ ਕੀਤੀ ਹੈ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ, ਇਹ ਨਹੀਂ ਗਾ ਵੀ ਦਵਾ ਕੰਮ ਨਹੀਂ ਕਰੂਗੀ। ਕੰਮ ਤਾਂ ਨਹੀਂ ਕਰੂਗੀ ਜੇ ਆਪਾਂ ਤੀਹ ਬੱਤੀ ਦਿਨਾਂ 'ਤੇ ਆਪਾਂ ਪਾਣੀ ਲੈ ਕੇ ਜਾਵਾਂਗੇ। ਆਪਾਂ ਤੀਹ ਬੱਤੀ ਦਿਨਾਂ 'ਤੇ ਨਹੀਂ ਆਪਾਂ ਪਾਣੀ ਲੈ ਕੇ ਜਾਣਾ, ਸਿਰਫ ਆਪਾਂ ਬਾਈ ਤੇਈ ਚੌਵੀ ਦਿਨਾਂ ਦੇ ਵਿੱਚ ਆਪਾਂ ਪਾਣੀ ਲਾ ਦੇਣਾ ਹੈ। ਆਪਾਂ ਗਲਤੀ ਇਹ ਵੀ ਨਹੀਂ ਕਰਨੀ ਵੀ ਸੋਲਾਂ ਦਿਨ ਦੀ ਕਣਕ ਨੂੰ ਆਪਾਂ ਪਾਣੀ ਦੇ ਦਈਏ, ਅਤੇ ਤੁਹਾਡੀ ਜਿਹੜੀ ਕਣਕ ਹੈ ਦਬੂਗੀ ਨਹੀਂ, ਪੀਲੀ ਨਹੀਂ ਪਊਗੀ, ਪੂਰੇ ਤੁਹਾਨੂੰ ਸ਼ਾਨਦਾਰ ਜਿਹੜੇ ਰਿਜ਼ਲਟ ਮਿਲਣਗੇ। ਅਤੇ ਅਗਲੀ ਜੇ ਤੁਸੀਂ ਹੁਣ ਸਪਰੇਅ ਨਹੀਂ ਕੀਤੀ ਜਾਂ ਫਿਰ ਜਿਹੜੀ ਆਪਾਂ ਇਹ ਸਪਰੇਹਾਂ ਏ ਪੰਜਾਹ ਪਰਸੈਂਟ ਜ਼ਿਮੀਂਦਾਰ ਭਰਾ ਉੱਪਰ ਕਰਦੇ ਨੇ ਅਤੇ ਪੰਜਾਹ ਪਰਸੈਂਟ ਜ਼ਿਮੀਂਦਾਰ ਭਰਾ ਜਿਹੜੇ ਪਹਿਲੇ ਪਾਣੀ ਤੋਂ ਮੂਹਰੇ ਜਿਹੜੀ ਇਹ ਸਪਰੇਅ ਕਰਦੇ ਆ, ਜਿਵੇਂ ਕੀਰਾ ਮੋਮੋ ਜੀ ਹੋ ਗਈ, ਜਿਹੜੇ ਇਹ ਸਲਟ ਨੇ ਜਾਂ ਇਹਨਾਂ ਦੇ ਸਲਟ ਨੇ।
ਉਹ ਜਿਹੜੇ ਜ਼ਿਮੀਂਦਾਰ ਭਰਾ ਨੇ ਪੱਚੀ ਦਿਨ ਤੋਂ ਪਾਣੀ ਉੱਪਰ ਜ਼ਰੂਰ ਲੈ ਕੇ ਜਾਓ। ਜਿਹੜੀ ਕਣਕ ਨਵੰਬਰ ਮਹੀਨੇ ਦੇ ਵਿੱਚ ਬਿਜਾਈ ਹੋਈ ਹੋਈ ਹੈ ਇੱਕ, ਦੋ, ਤਿੰਨ, ਚਾਰ ਨਵੰਬਰ ਨੂੰ, ਉਹ ਛੱਬੀ ਦਿਨ, ਪੱਚੀ ਦਿਨ, ਸਤਾਈ ਦਿਨ ਤੱਕ ਜਿਹੜਾ ਪਹਿਲਾ ਪਾਣੀ ਜ਼ਰੂਰ ਲੈ ਕੇ ਜਾਣ। ਅਤੇ ਜਿਹੜੀ ਕਣਕ ਦੀ ਮਤਲਬ ਵੀਹ ਨਵੰਬਰ ਨੂੰ ਤੁਸੀਂ ਬਿਜਾਈ ਕੀਤੀ ਹੈ ਜੇ ਅੱਠ ਸੌ ਛੱਬੀ ਕਿਸਮ ਦੀ, ਉਹਨੂੰ ਜਿਹੜਾ ਤੁਸੀਂ ਪਹਿਲਾ ਪਾਣੀ ਬਿਲਕੁਲ ਵੀ ਛੇਤੀ ਨਹੀਂ ਦੇਣਾ, ਕਿਉਂਕਿ ਹੁਣ ਪਹਿਲਾਂ ਅਗੇਤੀ ਕਣਕ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਪਹਿਲਾਂ ਦੇਣਾ ਪੈਂਦਾ ਏ। ਜਿਹੜੀ ਆਪਾਂ ਲੇਟ ਨਵੰਬਰ ਦੇ ਵਿੱਚ ਆਪਾਂ ਅੱਧ ਦੇ ਵਿੱਚ ਜਾ ਕੇ ਆਪਾਂ ਬਿਜਾਈ ਕਰਦੇ ਆ, ਉਹਦਾ ਜਿਹੜਾ ਆਪਾਂ ਪਹਿਲਾ ਪਾਣੀ ਹੈ, ਜੇ ਤਾਂ ਤੁਸੀਂ ਸਪਰੇਅ ਕੀਤੀ ਆ ਉੱਪਰ, ਫਿਰ ਜਿਹੜਾ ਤੁਸੀਂ ਪਹਿਲਾ ਪਾਣੀ ਹੈ ਤੁਸੀਂ ਪੱਚੀ ਛੱਬੀ ਦਿਨ 'ਤੇ ਲਾ ਸਕਦੇ ਹੋ। ਜੇ ਸਪਰੇਅ ਨਹੀਂ ਕੀਤੀ, ਫਿਰ ਜਿਹੜਾ ਤੁਸੀਂ ਪਹਿਲਾ ਪਾਣੀ ਹੈ ਤੁਸੀਂ ਤੀਹ ਦਿਨ 'ਤੇ ਜਾ ਕੇ ਜਿਹੜਾ ਉਨੱਤੀ ਤੀਹ ਦਿਨ ਦੀ ਕਣਕ ਨੂੰ ਦੇਣਾ ਹੈ। ਕਿਉਂਕਿ ਕਣਕ ਛੋਟੀ ਕਣਕ ਦੇ ਵਿੱਚ ਕੀ ਨੁਕਸਾਨ ਹੁੰਦੇ ਆ, ਜਿਹੜੀ ਆਪਣੀ ਕਣਕ ਹੈ ਦਬ ਜਾਂਦੀ ਹੈ, ਪੀਲੀ ਪੈ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਜਿਹੜੀ ਆ ਡੋਡੀਆ ਖਾਦਾਂ ਦੀ ਆਪਾਂ ਨੂੰ ਵਰਤੋਂ ਕਰਨੀ ਪੈਂਦੀ ਹੈ, ਵਾਧੂ ਆਪਣਾ ਖਰਚਾ ਹੁੰਦਾ ਹੈ। ਅਤੇ ਉਹਦੇ ਵਿੱਚ ਗੱਲ ਕੀ ਹੈ, ਗੱਲ ਆਪਣੀ ਫੇਰ ਨਹੀਂ ਬਣਦੀ, ਗੱਲ ਆਪਣੀ ਫੇਰ ਨਹੀਂ ਬਣਦੀ, ਆਪਣਾ ਨੁਕਸਾਨ ਵੱਧ ਹੁੰਦਾ, ਉਹਦੇ ਵਿੱਚ ਆਪਣੇ ਪੈਸੇ ਦੀ ਵੀ ਬਰਬਾਦੀ ਹੈ। ਇਸ ਕਰਕੇ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਕਣਕ ਨੂੰ ਪਹਿਲਾ ਪਾਣੀ ਲਾਉਣ ਸਮੇਂ ਕਾਹਲੀ ਆਪਾਂ ਬਿਲਕੁਲ ਨਹੀਂ ਕਰਨੀ, ਕਿਉਂਕਿ ਜੇ ਆਪਾਂ ਬੰਪਰ ਝਾੜ ਲੈਣਾ ਏ ਤਾਂ ਜਿਹੜਾ ਕਣਕ ਦਾ ਝਾੜ ਹੈ ਪਹਿਲੇ ਪਾਣੀ 'ਤੇ ਨਿਰਭਰ ਕਰਦਾ ਹੈ। ਜੇ ਆਪਾਂ ਕਣਕ ਨੂੰ ਸਹੀ ਤਰੀਕੇ ਨਾਲ ਆਪਾਂ ਪਾਣੀ ਪਹਿਲਾ ਪਾਣੀ ਆਪਾਂ ਸਾਂਭ ਲਵਾਂਗੇ, ਮਤਲਬ ਪਤਲਾ ਪਤਲਾ ਪਾਣੀ ਆਪਾਂ ਕਣਕ ਨੂੰ ਦੇਵਾਂਗੇ, ਫਿਰ ਜਿਹੜਾ ਆਪਣਾ ਕਣਕ ਦਾ ਝਾੜ ਹੈ ਬਿਲਕੁਲ ਨਹੀਂ ਘਟੇਗਾ। ਅਤੇ ਵੀਡੀਓ ਨੂੰ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ।